ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੱਡੀ ਅਤੇ Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡਾ B P T ਦਾ ਜਿਹੜਾ ਪੇਪਰ ਹੈ, ਛੱਬੀ ਅਪ੍ਰੈਲ ਨੂੰ ਡਿਸਟ੍ਰਿਕਟ ਕੇਡਰ ਦਾ ਅਤੇ ਸਤਾਈ ਨੂੰ ਤੁਹਾਡਾ ਆਰਮਡ ਕੇਡਰ ਦਾ ਹੋਣ ਜਾ ਰਿਹਾ ਹੈ, ਠੀਕ ਹੈ। ਉਸੇ ਦੇ ਸੰਬੰਧ ਵਿੱਚ ਆਪਾਂ ਜਿਹੜੇ ਤੁਹਾਡਾ B P T ਦੇ ਹੁਣ ਮੋਕ ਟੈਸਟ ਸ਼ੁਰੂ ਕਰ ਰਹੇ ਹਾਂ, ਠੀਕ ਹੈ। ਅੱਜ ਪੰਜ ਤਾਰੀਖ, ਸੌਰੀ, ਛੇ ਤਾਰੀਖ ਨੂੰ ਆਪਾਂ ਪਹਿਲਾ ਮੋਕ ਟੈਸਟ ਕਰ ਰਹੇ ਹਾਂ, ਠੀਕ ਹੈ। ਮੋਕ ਟੈਸਟ ਇੱਕ ਡਿਸਟ੍ਰਿਕਟ ਕੇਡਰ ਦਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਆਪਾਂ ਮਤਲਬ ਕਿ ਪੰਦਰਾਂ ਤਾਰੀਖ ਤੋਂ ਬਾਅਦ ਜਿਹੜੇ ਅਗਲੇ ਮੋਕ ਟੈਸਟ ਜਿਹੜੇ ਆਪਾਂ ਕਰਾਂਗੇ, ਕਿਉਂਕਿ ਪੇਪਰ ਦੇ ਬਿਲਕੁਲ ਨੇੜੇ ਜਾ ਕੇ ਕਰਨ ਦਾ ਫਾਇਦਾ ਹੁੰਦਾ ਹੈ, ਠੀਕ ਹੈ। ਪਹਿਲਾ ਮੋਕ ਟੈਸਟ ਕਰਨ ਦਾ ਇਹ ਬੈਨੀਫਿਟ ਹੋ ਜਾਵੇਗਾ ਕਿ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡਾ ਮਤਲਬ ਕਿ ਤਿਆਰੀ ਕਿੰਨੀ ਕੁ ਹੈ, ਠੀਕ ਹੈ। ਡਿਸਟ੍ਰਿਕਟ ਕੇਡਰ ਦਾ ਜਿਹੜਾ ਮੋਕ ਟੈਸਟ ਹੋਵੇਗਾ ਪਹਿਲਾ, ਬਿਲਕੁਲ ਡਿਸਟ੍ਰਿਕਟ ਕੇਡਰ ਦੇ ਸਿਲੇਬਸ ਅਨੁਸਾਰ, ਜਿਹੜਾ ਤੁਹਾਡਾ ਨਵਾਂ ਸਿਲੇਬਸ ਹੈ ਨੱਬੇ ਨੰਬਰ ਦਾ, ਠੀਕ ਹੈ, ਉਹਦੇ ਅਕੋਰਡਿੰਗ ਹੋਏ ਹੋਵੇਗਾ। ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਜਿਹੜਾ ਪੀਡੀਐਫ ਆਪਾਂ ਨੇ ਬਣਾਇਆ ਹੋਇਆ ਡਿਸਟ੍ਰਿਕਟ ਦਾ ਮੋਕ ਟੈਸਟ ਹੈਗਾ, ਠੀਕ ਹੈ। ਇਹਦੇ ਵਿੱਚ ਤਕਰੀਬਨ ਤੁਹਾਨੂੰ ਸਾਰੇ ਹੀ ਜਿਵੇਂ ਤੁਹਾਡੇ ਬੀ ਐਨ ਐਸ ਦੇ ਤੁਹਾਡੇ ਹੋਣਗੇ ਪੱਚੀ ਦੇ ਕਰੀਬ ਕੁਐਸਚਨ, ਜਿਵੇਂ ਸਿਲੇਬਸ ਵਿੱਚ ਹੈ, ਠੀਕ ਹੈ। ਬੀ ਐਨ ਐਸ ਐਸ ਦੇ ਹੋਣਗੇ ਤੇਰਾਂ ਕੁਐਸਚਨ, ਠੀਕ ਹੈ। ਬੀ ਐਸ ਏ ਦੇ ਹੋਣਗੇ ਦੋ ਕੁਐਸਚਨ, ਠੀਕ ਹੈ। ਇਸ ਤੋਂ ਇਲਾਵਾ ਪੀ ਪੀ ਆਰ ਦੇ ਤੁਹਾਡੇ ਹੋਣਗੇ ਪੱਚੀ ਕੁਐਸਚਨ, ਠੀਕ ਹੈ। ਜੀ ਕੇ ਵਗੈਰਾ ਦੇ ਜਿਵੇਂ ਹੈ, ਮੈਥ, ਰੀਜਨਿੰਗ ਜੋ ਵੀ ਹੈ, ਉਸ ਤਰ੍ਹਾਂ ਹੀ ਪੰਦਰਾਂ ਕੁਐਸਚਨ ਹੋਣਗੇ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਸਿਲੇਬਸ ਵਿੱਚ ਜਿਹੜਾ ਨਵਾਂ ਐਡ ਹੋਇਆ ਹੈਗਾ, ਠੀਕ ਹੈ, ਡਿਸਟ੍ਰਿਕਟ ਕੇਡਰ ਦਾ, ਐਕਸਾਈਜ਼ ਅਤੇ ਐਮ ਬੀ, ਇਹਨਾਂ ਦੇ ਵੀ ਆਪਾਂ ਨੇ ਐਕਸਾਈਜ਼ ਦੇ ਜਿਵੇਂ ਤਿੰਨ ਕੁਐਸਚਨ ਅਤੇ ਐਮ ਬੀ ਦੇ ਇੱਕ ਕੁਐਸਚਨ ਜਿਹੜਾ ਇਸ ਵਿੱਚ ਐਡ ਕੀਤਾ ਹੈ, ਠੀਕ ਹੈ। ਜਿਵੇਂ ਦਾ ਪੇਪਰ ਦਾ ਪੈਟਰਨ ਹੈ, ਉਸੇ ਦੇ ਪੇਪਰ ਦੇ ਪੈਟਰਨ ਉੱਤੇ ਹੀ ਹੋਣਗੇ, ਠੀਕ ਹੈ। ਆਪਾਂ ਇੱਕ ਦੋ ਕੁਐਸਚਨ ਪੜ੍ਹ ਕੇ ਦੇਖ ਲੈਂਦੇ ਹਾਂ, ਜਿਵੇਂ ਤੁਹਾਨੂੰ ਸੈਂਪਲ ਦਾ ਪਤਾ ਲੱਗ ਜਾਵੇਗਾ। ਬਾਕੀ ਜਿਹੜੇ ਵੀ ਕੈਂਡੀਡੇਟ ਨੂੰ ਇਹ ਸੈਂਪਲ ਪੀਡੀਐਫ ਚਾਹੀਦੀ ਹੈ ਡਿਸਟ੍ਰਿਕਟ ਕੇਡਰ ਦੀ, ਠੀਕ ਹੈ, ਉਹ WhatsApp ਕਰ ਸਕਦੇ ਸਾਨੂੰ। WhatsApp ਕਿੱਥੇ ਕਰਨਾ ਹੈ ਤੁਸੀਂ? ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਕਾਲ ਨਹੀਂ ਕਰਨੀ ਇਸ ਨੰਬਰ ਤੇ, WhatsApp ਕਰ ਦਿਓ, ਠੀਕ ਹੈ। ਤੁਸੀਂ ਆਪਣਾ ਪੀਡੀਐਫ ਸੈਂਪਲ ਮੰਗ ਸਕਦੇ ਹੋ, ਤੁਹਾਨੂੰ ਪੀਡੀਐਫ ਜਿਹੜੀ ਇਹਦੀ ਭੇਜ ਦੇਵਾਂਗੇ, ਠੀਕ ਹੈ, ਜਿਹੜਾ ਮੋਕ ਟੈਸਟ ਵਨ ਦੇ ਸੈਂਪਲ ਦੀ, ਠੀਕ ਹੈ। ਦੇਖੋ, ਇਹ ਲਾਸਟ ਵਿੱਚ ਆਪਣੇ ਇਸ ਦੀ ਆਨਸਰ ਕੀ ਤਿਆਰ ਕੀਤੀ ਹੈ, ਸੇਮ ਐਸੇ ਤਰ੍ਹਾਂ ਹੀ ਰਹੇਗਾ ਸਾਰਾ, ਠੀਕ ਹੈ। ਦੇਖ ਸਕਦੇ ਹੋ, ਜਿਵੇਂ ਤੁਸੀਂ ਮੋਟਰ ਵਹੀਕਲ ਐਕਟ ਦਾ ਕੁਐਸਚਨ ਹੋ ਗਿਆ, ਆਬਕਾਰੀ ਐਕਟ ਦੇ ਜਿਹੜੇ ਕੁਐਸਚਨ ਨੇ, ਠੀਕ ਹੈ, ਉਸੇ ਤਰ੍ਹਾਂ ਹੀ ਬੀਐਨਐਸ ਦੇ ਜਿਹੜੀਆਂ ਨਵੀਆਂ ਧਾਰਾ ਐਡ ਹੋਈਆਂ ਉਹਦੇ ਕੁਐਸਚਨ ਨੇ, ਠੀਕ ਹੈ, ਸਾਰੇ ਉਸੇ ਤਰ੍ਹਾਂ ਹੀ ਤੁਹਾਨੂੰ ਮਿਲਣਗੇ। ਇਸ ਤੋਂ ਇਲਾਵਾ ਹੁਣ ਇਹ ਆਰਮਡ ਦਾ ਦੇਖ ਲੈਂਦੇ। ਆਰਮਡ ਦਾ ਵੀ ਸੇਮ ਤੁਹਾਨੂੰ ਨੱਬੇ ਨੰਬਰ ਦਾ, ਜਿਵੇਂ ਆਰਮਡ ਦਾ ਸਿਲੇਬਸ ਹੈ, ਆਰਮਡ ਦਾ ਮੋਕ ਟੈਸਟ ਆਰਮਡ ਦੇ ਸਿਲੇਬਸ ਅਨੁਸਾਰ ਹੋਵੇਗਾ, ਠੀਕ ਹੈ। ਦੋਨਾਂ ਦੇ ਅਲੱਗ-ਅਲੱਗ ਸਿਲੇਬਸ ਅਨੁਸਾਰ ਆਪਾਂ ਨੇ ਮੋਕ ਟੈਸਟ ਤਿਆਰ ਕੀਤੇ ਨੇ, ਠੀਕ ਹੈ। ਮੋਕ ਟੈਸਟ ਵਨ ਅੱਜ ਆਪਾਂ ਇਹ ਕਰਾਂਗੇ, ਠੀਕ ਹੈ। ਇਹ ਸਾਰਾ ਮੋਕ ਟੈਸਟ ਜਿਹੜੇ ਦੋਨੋਂ ਵਿਦ ਸੈਂਪਲ ਆਪਾਂ ਨੇ ਐਪ ਉੱਤੇ ਜਿਹੜੇ ਅਪਡੇਟ ਕਰ ਦਿੱਤੇ ਹਨ, ਠੀਕ ਹੈ। ਜਿਹੜੇ ਵੀ ਕੈਂਡੀਡੇਟ ਕੋਰਸ ਖਰੀਦਣਾ ਚਾਹੁੰਦੇ ਹਨ, ਠੀਕ ਹੈ, ਉਹ ਕੋਰਸ ਖਰੀਦ ਸਕਦੇ ਨੇ। ਉਹਨਾਂ ਨੂੰ ਦੱਸ ਦਈਏ ਕਿ ਆਪਣਾ ਜਿਹੜਾ ਕੋਰਸ ਹੈ, ਉਹਦੇ ਵਿੱਚ ਸਾਰੇ ਤੁਹਾਨੂੰ ਜਿੰਨਾ ਵੀ ਤੁਹਾਡਾ ਸਿਲੇਬਸ ਹੈ, ਡਿਸਟ੍ਰਿਕਟ ਹੋਵੇ ਚਾਹੇ ਆਰਮਡ ਹੋਵੇ ਤੁਹਾਡਾ, ਠੀਕ ਹੈ, ਦੋਹਾਂ ਦੇ ਅਲੱਗ-ਅਲੱਗ ਸਿਲੇਬਸ ਅਨੁਸਾਰ ਤੁਹਾਨੂੰ ਪੀਡੀਐਫ ਮਿਲਣਗੇ, ਠੀਕ ਹੈ। ਦੋਨਾਂ ਦੇ ਜਿਵੇਂ ਸਿਲੇਬਸ ਵਿੱਚ ਜੋ ਜੋ ਵੀ ਹੈ, B N S, B N S S, ਠੀਕ ਹੈ, ਪੀਪੀਆਰ ਹੋ ਗਿਆ ਤੁਹਾਡਾ, ਪੁਲਿਸ ਐਕਟ ਹੋ ਗਿਆ, ਇਹਨਾਂ ਸਾਰਿਆਂ ਦੇ ਸਿਲੇਬਸ ਅਨੁਸਾਰ ਤੁਹਾਨੂੰ ਵੀਡੀਓ ਲੈਕਚਰ ਮਿਲਣਗੇ, ਠੀਕ ਹੈ, ਪਲੱਸ ਪੀਡੀਐਫ ਹੈ ਜਿਹੜੇ ਉਹ ਵੀ ਐਪ ਉੱਤੇ ਮਿਲਣਗੇ। ਇਸ ਤੋਂ ਇਲਾਵਾ ਅਸੀਂ ਹਰੇਕ ਟੌਪਿਕ ਉੱਤੇ, ਜਿੰਨੇ ਵੀ ਤੁਹਾਡੇ ਟੌਪਿਕ ਨੇ, ਉਹਦੇ ਦਸ ਦਸ ਨੰਬਰਾਂ ਦੇ ਛੋਟੇ ਛੋਟੇ ਟੈਸਟ ਬਣਾ ਕੇ ਪਾਏ ਹੋਏ ਆ, ਉਹ ਵੀ ਤੁਹਾਨੂੰ ਐਪ ਉੱਤੇ ਹੀ ਮਿਲਣਗੇ। ਉਸ ਤੋਂ ਇਲਾਵਾ ਫਾਈਨਲੀ ਅਸੀਂ ਤੁਹਾਨੂੰ ਪੰਜ ਮੋਕ ਟੈਸਟ ਜਿਹੜੇ ਕਰਵਾਵਾਂਗੇ। ਪੰਜ ਵਿੱਚ ਜਿਹੜਾ ਪਹਿਲਾ ਮੋਕ ਟੈਸਟ ਅੱਜ ਆਪਾਂ ਨੇ ਐਪ ਉੱਤੇ ਅਪਡੇਟ ਕਰ ਦਿੱਤਾ ਹੈ। ਬਾਕੀ ਦੋ ਜਿਹੜੇ ਚਾਰ ਮੋਕ ਟੈਸਟ ਨੇ, ਉਹ ਵੀ ਆਪਾਂ ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਪੇਪਰ ਦੀ ਤਾਰੀਖ ਦੇ ਨੇੜੇ ਤੇੜੇ ਜਾ ਕੇ ਆਪਾਂ ਅਪਡੇਟ ਕਰ ਦੇਵਾਂਗੇ, ਠੀਕ ਹੈ। ਸਾਰਾ ਤੁਸੀਂ ਦੇਖ ਸਕਦੇ ਹੋ ਮੋਕ ਟੈਸਟ ਵਨ।
ਜਿਹੜਿਆਂ ਨੇ ਵੀ ਇਹ ਮੌਕ ਟੈਸਟ ਦਾ ਸੈਂਪਲ ਲੈਣਾ ਹੈ ਤਾਂ ਉਹ WhatsApp ਕਰੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਅਸੀਂ ਤੁਹਾਨੂੰ ਇਸ ਦੀ P D F ਹੈ ਜਿਹੜੀ ਉਹ ਭੇਜ ਦੇਵਾਂਗੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਨੱਬੇ ਕੁਐਸਚਨ ਹੈ ਜਿਹੜੇ ਇਹ ਉਹਦੇ ਅਕੋਰਡਿੰਗ ਹੀ ਆਪਾਂ ਨੇ ਬਣਾਇਆ ਹੋਇਆ ਹੈ, ਠੀਕ ਹੈ। ਲਾਸਟ ਵਿੱਚ ਆਪਾਂ ਨੂੰ ਇਸ ਦੀ ਆਨਸਰ ਕੀ ਮਿਲ ਜਾਵੇਗੀ, ਠੀਕ ਹੈ, ਉਸੇ ਪੈਟਰਨ ਉੱਤੇ ਹੋਣਗੇ, ਠੀਕ ਹੈ। ਜਿਹੜੇ ਵੀ ਕੈਂਡੀਡੇਟ ਮਤਲਬ ਕਿ ਇਸ ਦੀ ਪੀਡੀਐਫ ਚਾਹੁੰਦੇ ਹਨ, ਉਹ WhatsApp ਕਰ ਸਕਦੇ ਹਨ। ਹੁਣੇ ਹੀ WhatsApp ਕਰ ਲਓ ਚਾਹੇ ਤੁਸੀਂ ਸਾਰੇ ਜਣੇ ਕੈਂਡੀਡੇਟ ਜਿਹੜੇ ਜਿਹੜੇ ਲੈਣਾ ਚਾਹੁੰਦੇ ਹਨ, ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਉੱਥੇ ਅਸੀਂ ਤੁਹਾਨੂੰ ਇਸ ਮੌਕ ਟੈਸਟ ਦੀ ਜਿਹੜੀ ਪੀਡੀਐਫ ਹੈ ਉਹ ਭੇਜ ਦੇਵਾਂਗੇ, ਠੀਕ ਹੈ। ਉਸ ਤੋਂ ਇਲਾਵਾ ਬਾਕੀ ਹੋਰ ਕੈਂਡੀਡੇਟ ਜਿਹੜੇ ਨਵੇਂ ਕੈਂਡੀਡੇਟ ਕੋਰਸ ਲੈਣਾ ਚਾਹੁੰਦੇ ਹਨ, ਕੋਰਸ ਦੇ ਵਿੱਚ ਬਹੁਤ ਸਪੈਸ਼ਲ ਆਫਰ ਚੱਲ ਰਿਹਾ, ਜਿਵੇਂ ਥੋੜ੍ਹੇ ਦਿਨ ਰਹਿ ਗਏ ਨੇ, ਠੀਕ ਹੈ, ਇਸ ਕਰਕੇ ਕੋਰਸ ਵੀ ਜੁਆਇਨ ਕਰ ਸਕਦੇ ਨੇ। ਕੋਰਸ ਵਿੱਚ ਜਿਹੜਾ ਤੁਹਾਨੂੰ ਸਾਰਾ ਪ੍ਰੋਪਰ ਵੀਡੀਓ ਰਿਕਾਰਡਿੰਗ ਲੈਕਚਰ ਮਿਲਣਗੇ, ਠੀਕ ਹੈ, ਪਲੱਸ ਪੀਡੀਐਫ ਮਿਲਣਗੇ ਸਾਰੇ ਸਿਲੇਬਸ ਦੇ, ਹਰੇਕ ਸਿਲੇਬਸ ਦੇ ਟੈਸਟ ਹੋਣਗੇ ਤੁਹਾਡੇ ਦਸ ਦਸ ਨੰਬਰਾਂ ਦੇ ਐਪ ਉੱਤੇ, ਠੀਕ ਹੈ, ਪਲੱਸ ਪੰਜ ਮੌਕ ਟੈਸਟ ਜਿਹੜੇ ਕੰਪਲੀਟ ਤੁਹਾਨੂੰ ਸਾਰਾ ਕੁਝ ਜਿਹੜਾ ਕੰਪਲੀਟ ਮਿਲੇਗਾ ਤੁਹਾਨੂੰ ਕੋਰਸ ਵਿੱਚ, ਠੀਕ ਹੈ। ਬਾਕੀ ਮੌਕ ਟੈਸਟ ਜਿਹੜੇ ਸਾਰੇ ਜਣੇ ਆਪਣੇ ਕੈਂਡੀਡੇਟ ਜਿਹੜੇ ਜਿਹੜੇ ਜੁਆਇਨ ਕੀਤਾ ਹੋਇਆ ਹੈ, ਵਨ ਜਿਹੜਾ ਪਹਿਲਾ ਨੰਬਰ ਮੌਕ ਟੈਸਟ ਹੈ, ਹੁਣ ਸਾਰੇ ਜਣੇ ਕਰਕੇ ਦੇਖਿਓ, ਠੀਕ ਹੈ। ਤਕਰੀਬਨ ਤੁਹਾਨੂੰ ਪਤਾ ਲੱਗ ਜਾਵੇਗਾ, ਆਈਡੀਆ ਹੋ ਜਾਵੇਗਾ ਕਿ ਤੁਹਾਡੇ ਕੀ ਕੀ ਇਸ ਵਿੱਚ ਕਿੰਨੀ ਕਮੀ ਹੈ, ਕਿੰਨੀ ਕੁ ਮਤਲਬ ਤੁਸੀਂ ਕਰ ਸਕਦੇ ਹੋ। ਮੌਕ ਟੈਸਟ ਕਰਨ ਦਾ ਇਹੀ ਬੈਨੀਫਿਟ ਹੁੰਦਾ ਹੈ ਕਿ ਜਿਵੇਂ ਤੁਸੀਂ ਹੁਣ ਜਿੰਨਾ ਕੁ ਸਿਲੇਬਸ ਪੜ੍ਹਿਆ ਹੈ, ਹੁਣ ਇਸ ਨੱਬੇ ਨੰਬਰ ਦੇ ਪੇਪਰ ਨੂੰ ਤੁਸੀਂ ਪ੍ਰੋਪਰ ਸਮਾਂ ਦੋ ਘੰਟਾ ਜਿਹਨੇ ਲਗਾ ਕੇ ਪ੍ਰੋਪਰ ਕਰਨਾ ਹੈ, ਤੁਹਾਨੂੰ ਆਈਡੀਆ ਹੋ ਜਾਵੇਗਾ ਕਿ ਤੁਹਾਡਾ ਮਤਲਬ ਕਿ ਕਿ ਜਿਹੜੇ ਜਿਹੜੇ ਟੌਪਿਕ ਹੈ, ਕਿਹੜੇ ਕਿਹੜੇ ਟੌਪਿਕ 'ਚ ਕਿੱਥੇ ਕਿੱਥੇ ਤੁਹਾਡੀ ਕਮੀ ਪੇਸ਼ੀ ਹੈ, ਠੀਕ ਹੈ। ਉਸ ਹਿਸਾਬ ਨਾਲ ਤੁਸੀਂ ਅੱਗੇ ਆਪਣੀ ਜਿਹੜੀ ਵੀਹ ਦਿਨਾਂ ਵਿੱਚ ਜਿਹੜੀ ਤਿਆਰੀ ਹੁਣ ਕੰਟੀਨਿਊ ਕਰਿਓ, ਠੀਕ ਹੈ। ਜਿੱਥੇ ਜਿੱਥੇ ਤੁਹਾਡੀ ਜ਼ਿਆਦਾ ਕਮੀ ਹੋਈ ਹੈ, ਉਸ ਉਹਦੇ ਉੱਤੇ ਜ਼ਿਆਦਾ ਫੋਕਸ ਕਰਿਓ, ਠੀਕ ਹੈ। ਵੈਸੇ ਵੀ ਮੌਕ ਟੈਸਟ ਦਾ ਇਹ ਫਾਇਦਾ ਹੁੰਦਾ, ਦੇਖੋ ਤੁਹਾਡੀ ਤਿਆਰੀ ਕੰਪਲੀਟ ਹੁੰਦੀ ਹੈ ਬਿਲਕੁਲ, ਠੀਕ ਹੈ। ਤੁਸੀਂ ਕੀ ਕਰਦੇ ਹੋ, ਪੇਪਰ ਵਿੱਚ ਜਾਂਦੇ ਹੋ, ਸਵਾ ਦੋ ਘੰਟੇ ਦਾ ਹੁੰਦਾ ਸਿਰਫ, ਤੁਸੀਂ ਤਿਆਰੀ ਕੰਪਲੀਟ ਹੁੰਦੀ ਹੈ, ਸਾਨੂੰ ਸਾਰਾ ਕੁਛ ਵਧੀਆ ਆਉਂਦਾ ਹੁੰਦਾ। ਤੁਸੀਂ ਉਸ ਪੇਪਰ ਵਿੱਚ ਜਿਹੜਾ ਪਹਿਲੀ ਵਾਰ ਦੇਣ ਜਾ ਰਹੇ ਹੋ, ਉੱਥੇ ਜਾ ਕੇ ਤੁਸੀਂ ਹੜਬੜਾਹਟ ਵਿੱਚ ਕਾਫੀ ਕੁਐਸਚਨ ਗਲਤ ਕਰ ਦਿੰਦੇ ਹੋ, ਠੀਕ ਹੈ। ਜੇਕਰ ਤੁਸੀਂ ਮੌਕ ਟੈਸਟ ਕਰੇ ਹੋਣਗੇ ਤਾਂ ਤੁਸੀਂ ਹੜਬੜਾਹਟ ਵਿੱਚ ਉਹ ਕੁਐਸਚਨ ਗਲਤ ਨਹੀਂ ਕਰੋਗੇ। ਜਿਹੜੇ ਦੋ ਚਾਰ ਕੁਐਸਚਨ ਤੁਹਾਡੇ ਗਲਤ ਹੋ ਜਾਂਦੇ ਨੇ ਹੜਬੜਾਹਟ ਵਿੱਚ, ਉਹ ਸਾਰੇ ਇਸ ਵਾਰ ਠੀਕ ਹੋਣਗੇ, ਠੀਕ ਹੈ, ਕਿਉਂਕਿ ਇਹ ਦੋ ਚਾਰ ਕੁਐਸਚਨਾਂ ਦੀ ਉਹ ਗੇਮ ਹੈ ਤੁਹਾਡੀ, ਠੀਕ ਹੈ। ਜੇ ਦੋ ਚਾਰ ਕੁਐਸਚਨ ਤੁਹਾਡੇ ਕਿਤੇ ਗਲਤ ਹੋ ਗਏ ਤਾਂ ਇੰਨੇ ਵਿੱਚ ਤੁਸੀਂ ਮੈਰਿਟ ਤੋਂ ਹੇਠਾਂ ਆ ਜਾਓਗੇ। ਇਸ ਕਰਕੇ ਮੌਕ ਟੈਸਟ ਸਾਰੇ ਜਣੇ ਜ਼ਰੂਰ ਕਰਿਓ, ਠੀਕ ਹੈ। ਬਾਕੀ ਜਿਹੜੇ ਕੈਂਡੀਡੇਟ ਨਵੇਂ ਕੈਂਡੀਡੇਟ ਜੁੜਨਾ ਚਾਹੁੰਦੇ ਹਨ ਤਾਂ ਉਹ WhatsApp ਕਰ ਲੈਣ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।